ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਆਹ ਆਪਣਾ ਹੈਗਾ ਕਾਟਨ ਦਾ ਆਲ ਓਵਰ ਪ੍ਰਿੰਟਡ ਸੂਟ। ਇਹਨੂੰ ਆਪਾਂ ਨਾ ਆਹ ਵਾਲੀ ਲੈਸ ਨਾਲ ਤਾਂ ਪਾਉਣੀਆਂ ਇਹਦੀ ਕਲੀਆਂ, ਜਿਗ ਜੈਗ ਵਾਲੀ ਲੈਸ ਨਾਲ। ਇਹ ਬਰੀਕ ਜਿਗ ਜੈਗ ਵਾਲੀ ਲੈਸ ਆ, ਆਹ ਲੈਸ ਲਾਉਣੀ ਆਪਾਂ ਘੇਰੇ ਤੇ। ਇਹਦੇ ਨਾਲ ਆਪਾਂ ਕਮੀਜ਼ ਨੂੰ ਡਿਜ਼ਾਈਨ ਕਰਨਾ। ਕਮੀਜ਼ ਦੀ ਕਟਿੰਗ ਆਪਾਂ ਇਹਦੀ ਕਰ ਲਈ, ਕਿਉਂਕਿ ਆਪਾਂ ਇਹਦੇ ਕਲੀਆਂ ਪਾਉਣੀਆਂ ਜਿਹੜੀਆਂ ਉੱਪਰ ਲੈਸ ਲਾ ਕੇ ਪਾਉਣੀਆਂ। ਜੇ ਤੁਸੀਂ ਵਿੱਚ ਲੈਸ ਦੇ ਕੇ ਪਾਉਣੀਆਂ ਕਲੀਆਂ ਤਾਂ ਉੱਪਰੋਂ ਕਟਿੰਗ ਮੋਢਿਆਂ ਦੀ ਨਾ ਕਰੋ, ਠੀਕ ਹੈ ਜੀ। ਆਹ ਵੇਖੋ ਤੁਸੀਂ, ਆਪਾਂ ਕਟਿੰਗ ਕਰ ਲਈ। ਜੇ ਤੁਸੀਂ ਉੱਤੇ ਰੱਖ ਕੇ ਲੈਸ ਲਾਉਣੀ ਹੈ, ਫਿਰ ਤੁਸੀਂ ਕਟਿੰਗ ਕਰ ਸਕਦੇ ਹੋ ਇਸ ਤਰ੍ਹਾਂ, ਤੇ ਜੇ ਤੁਸੀਂ ਵਿੱਚ ਦੇ ਕੇ ਲੈਸ ਲਾਉਣੀ ਹੈ ਇਸ ਤਰ੍ਹਾਂ, ਤੇ ਫਿਰ ਕਟਿੰਗ ਨਾ ਕਰੋ ਮੋਢਿਆਂ ਦੀ। ਮੈਂ ਤਾਂ ਜੀ ਇਸੇ ਤਰ੍ਹਾਂ ਹੀ ਲਾਉਣੀ ਹੁੰਦੀ ਆ। ਤੇ ਬਾਕੀ ਤੁਹਾਨੂੰ ਸਪੇਸ ਦੱਸ ਦਿੰਦੇ ਆ। ਇਹਦੀ ਫਿਟਿੰਗ ਹੈਗੀ ਆ ਕਮੀਜ਼ ਦੀ ਉੱਪਰੋਂ ਸਤਾਰਾਂ ਤੇ ਵਿਚਾਲੋਂ ਪੰਦਰਾਂ ਤੇ ਹਿੱਪ ਹੈਗੀ ਅਠਾਰਾਂ। ਇੰਨੀ ਕੁ ਫਿਟਿੰਗ ਵਾਲਿਆਂ ਦੇ ਆਪਾਂ ਰੱਖਿਆ ਜੀ ਸਵਾ ਕੁ ਅੱਠ ਸਪੇਸ ਆ ਸਾਰੀ, ਵੀ ਚਾਰ ਤੋਂ ਇੱਕ ਪੁਆਇੰਟ ਇੱਧਰ ਉੱਤੇ ਹੈ, ਇੱਕ ਇੱਧਰ ਉੱਤੇ, ਇਸ ਤਰ੍ਹਾਂ। ਜੇ ਤੁਸੀਂ ਥੋੜ੍ਹਾ ਜਿਹਾ ਹੈਵੀ ਨਾਪ ਆ, ਫਿਰ ਤੁਸੀਂ ਨੌਂ ਇੰਚ ਦਾ ਸਪੇਸ ਦੇ ਸਕਦੇ ਹੋ, ਠੀਕ ਹੈ ਜੀ। ਇਹਦੇ ਨਾਲ ਪਲੋਈਆਂ ਵਧੀਆ ਪੈਣਗੀਆਂ। ਜੇ ਇੰਨਾ ਸਪੇਸ ਦਿਓਗੇ, ਪਲੋਈ ਹੈ ਜਿਹੜੀ ਉਹ ਆਪਣੀ ਕਲੀ ਦੇ ਅੰਦਰਲੇ ਪਾਸੇ ਆ ਜਾਊਗੀ। ਅੰਦਰਲੇ ਪਾਸੇ ਪਲੋਈ ਚੰਗੀ ਲੱਗਦੀ, ਬਾਹਰਲੇ ਪਾਸੇ ਨਹੀਂ ਜੀ। ਹੁਣ ਆਪਾਂ ਕਲੀਆਂ ਪਾ ਲਈਏ ਇੱਕ ਵਾਰੀ ਇਸ ਤਰ੍ਹਾਂ ਨਾ ਉੱਪਰ ਲੈਸ ਰੱਖ ਕੇ ਉੱਪਰ ਹੀ ਇਹਦੇ ਇੱਕ ਸਿਲਾਈ ਲਾਵਾਂਗੇ ਵਿਚਾਲੇ। ਇਹ ਜਿਹੜੀ ਆਪਾਂ ਸਿਲਾਈ ਲਾਉਣੀ, ਇਹ ਬਖਾ ਜਿਹੜਾ ਨਾ ਥੋੜ੍ਹਾ ਮੋਟਾ ਹੋਵੇ ਤੇ ਨਾ ਜ਼ਿਆਦਾ ਬਰੀਕ ਹੋਵੇ। ਜਿਹੜਾ ਕੱਪੜਾ ਤੁਸੀਂ ਉਹਨੂੰ ਥੋੜ੍ਹਾ ਜਿਹਾ ਖਿੱਚ ਕੇ ਰੱਖਣਾ, ਕਿਉਂਕਿ ਹੇਠਾਂ ਵਾਲਾ ਕੱਪੜਾ ਮੱਲੋ ਮੱਲੀ ਇਕੱਠਾ ਹੋ ਜਾਂਦਾ ਜਦੋਂ ਆਪਾਂ ਇਸ ਤਰ੍ਹਾਂ ਸਿਲਾਈ ਲਾਉਣੀ ਹੈ। ਆਪਾਂ ਘੇਰੇ ਤੋਂ ਨਾ ਇਹਨੂੰ ਥੋੜ੍ਹੀ ਜਿਹੀ ਉੱਪਰ ਛੱਡਾਂਗੇ, ਦੋ ਢਾਈ ਇੰਚ ਲੈਸ ਇੱਥੋਂ ਤੱਕ ਛੱਡਾਂਗੇ, ਕਿਉਂਕਿ ਇੱਕ ਲੈਸ ਆਪਾਂ ਇੱਥੇ ਹੋਰ ਲਾਵਾਂਗੇ, ਤਾਂ ਕਰਕੇ ਇੱਥੋਂ ਬੰਦ ਕਰ ਦਾਂਗੇ ਮੂਹਰੋਂ ਚੰਗੀ ਤਰ੍ਹਾਂ। ਇੱਕ ਕਲੀ ਆਪਾਂ ਪਾ ਲਈ ਜੀ। ਹੁਣ ਦੂਸਰੇ ਪਾਸੇ ਉੱਪਰ ਤੋਂ ਇਹ ਪਾਉਣ ਲੱਗਾਂਗੇ। ਇਹ ਤੁਸੀਂ ਵਿੱਚ ਦੇ ਕੇ ਵੀ ਲੈਸ ਲਾ ਸਕਦੇ ਹੋ। ਇਸ ਤਰ੍ਹਾਂ ਰੱਖੋ, ਇਹਦੇ ਉੱਪਰ ਆਹ ਵਾਲਾ ਕੱਪੜਾ ਕਰੋ, ਅੱਧਾ ਕੁ ਜਿਗ ਜੈਗ ਬਾਹਰ ਆ ਜੂ ਇੱਕ ਸਾਈਡ ਵਾਲਾ, ਇਸ ਤਰ੍ਹਾਂ।
ਇੰਨਾ ਸਪੇਸ ਰੱਖੋਗੇ ਤੁਸੀਂ, ਪਲੋਈਆਂ ਤੁਹਾਡੀਆਂ ਵਧੀਆ ਪੈਣਗੀਆਂ। ਇਹ ਸਾਰੀ ਪੰਜ ਦਸ ਵੀਹ ਰੁਪਈਆਂ ਦੀ ਲੈਸ ਲੱਗੂਗੀ ਜੀ। ਤੇ ਇਸ ਤਰ੍ਹਾਂ ਆਪਾਂ ਸੂਟ ਨੂੰ ਵਧੀਆ ਡਿਜ਼ਾਈਨ ਕਰ ਸਕਦੇ ਹਾਂ, ਸਿੰਪਲ ਜਿਹੇ ਸੂਟ ਨੂੰ। ਇੱਥੋਂ ਆਪਾਂ ਨਾਪ ਲਾਂਗੇ, ਜਿੰਨੀ ਸਪੇਸ ਇੱਧਰਲੇ ਦੀ ਛੱਡੀ ਆ ਉਨੀ ਇਹਦੀ ਛੱਡਾਂਗੇ। ਸਾਢੇ ਚਾਰ ਆ, ਸਾਢੇ ਚਾਰ ਤੇ ਇਹਨੂੰ ਛੱਡ ਦਾਂਗੇ। ਇੱਥੇ ਮੋੜ ਕੇ ਮੂਹਰੇ ਸਿਲਾਈ ਲਾ ਦਾਂਗੇ। ਹੁਣ ਆਪਾਂ ਜਿਹੜਾ ਘੇਰਾ ਨਾ, ਇਹਨੂੰ ਮੋੜ ਲਈਏ ਇੱਕ ਵਾਰੀ ਤੇ ਕੱਚੀ ਸਿਲਾਈ ਲਾ ਲਈਏ। ਇਸ ਤਰ੍ਹਾਂ ਜਿਹੜੀ ਸਿਲਾਈ ਹੈ ਤੁਸੀਂ ਨਾ ਮੋਟੀ ਲਾਓ ਜ਼ਿਆਦਾ, ਨਾ ਬਰੀਕ ਲਾਓ। ਹੁਣ ਇਹਦੇ ਤੇ ਆਪਾਂ ਇਹਨੂੰ ਸਿੱਧਾ ਕਰ ਲੈਂਦੇ ਹਾਂ ਇਸ ਤਰ੍ਹਾਂ, ਤੇ ਆਹ ਵਾਲੀ ਲੈਸ ਜਿਹੜੀ ਇਹ ਲਾ ਦਾਂਗੇ ਉੱਤੇ। ਇਹਦੀ ਸਿੱਧ ਪੁੱਠ ਆਪਾਂ ਚੈੱਕ ਕਰ ਲਾਂਗੇ ਤੇ ਇਸ ਤਰ੍ਹਾਂ ਉੱਪਰ ਰੱਖ ਕੇ ਲਾ ਦਾਂਗੇ। ਇਹ ਲੈਸ ਨੂੰ ਆਪਾਂ ਬਿਲਕੁਲ ਵੀ ਨਹੀਂ ਖਿੱਚਣਾ, ਕਿਉਂਕਿ ਇਹ ਵੱਧਦੀ ਬਹੁਤ ਹੁੰਦੀ ਹੈ ਜੀ ਲੈਸ, ਫਿਰ ਇਹ ਇਕੱਠੀ ਜਿਹੀ ਹੋ ਜੂਗੀ, ਨਹੀਂ ਤਾਂ ਢਿੱਲੀ ਛੱਡ ਕੇ ਲਾਉਣੀ ਇਹਨੂੰ। ਫਾਲਤੂ ਲੈਸ ਆਪਾਂ ਕਰ ਦਾਂਗੇ ਕਟਿੰਗ। ਇੱਕ ਸਿਲਾਈ ਆਪਾਂ ਲਾ ਦਿੱਤੀ, ਇੱਕ ਆਪਾਂ ਇਸੇ ਤਰ੍ਹਾਂ ਇੱਥੇ ਜ਼ਰੂਰ ਲਾ ਦਾਂਗੇ। ਇਹ ਤੁਹਾਡੀ ਮਰਜ਼ੀ, ਤੁਸੀਂ ਮੂਹਰੇ ਲਮਕਣੀ ਵੀ ਛੱਡ ਸਕਦੇ ਇਹ, ਪਰ ਥੋੜ੍ਹੀ ਜਿਹੀ ਲੈਸ ਨਾ ਢਿੱਲੀ ਜਿਹੀ ਹੈ, ਤਾਂ ਕਰਕੇ ਮੈਂ ਮੂਹਰੇ ਲਮਕਣੀ ਨਹੀਂ ਛੱਡੀ, ਕਿਉਂਕਿ ਇਕੱਠੀ ਹੋ ਜੂਗੀ ਫਿਰ।
ਹੁਣ ਆਪਾਂ ਜਿਹੜੀ ਆਹ ਵਾਲੀ ਲੈਸ ਆ ਨਾ, ਆਹ ਵਾਲੀ ਬਰੀਕ ਲੈਸ ਆ, ਇਹ ਇਸ ਜਗ੍ਹਾ ਤੇ ਲਾਵਾਂਗੇ ਇੱਥੇ। ਇਹ ਬਰੀਕ ਆ ਥੋੜ੍ਹੀ ਜਿਹੀ ਉਹਦੇ ਨਾਲੋਂ, ਇਹ ਇੱਕ ਸਿਲਾਈ ਨਾਲ ਹੀ ਲੱਗ ਜੂ। ਇਸ ਤਰ੍ਹਾਂ ਸਪੇਸ ਤੁਸੀਂ ਨਾਪ ਲਓ ਵੀ ਇੱਕੋ ਜਿਹਾ ਹੋਣਾ ਚਾਹੀਦਾ ਇਸ ਲੈਸ ਦਾ ਤੇ ਇਸ ਲੈਸ ਦਾ। ਤੇ ਨਾਲੇ ਜਿਹੜੀ ਆਪਾਂ ਲੈਸ ਲਾਈ ਹੈ ਨਾ ਕਲੀਆਂ ਵਾਲੀ, ਇਹਦੇ ਉੱਪਰ ਆ ਜੂਗੀ। ਇੱਥੋਂ ਆਪਾਂ ਕਰ ਦਾਂਗੇ ਕਟਿੰਗ। ਆ ਦੇਖੋ ਜੀ, ਸਿੰਪਲ ਜਿਹੇ ਸੂਟ ਨੂੰ ਆਪਾਂ ਇਸ ਤਰ੍ਹਾਂ ਥੋੜ੍ਹੀ ਜਿਹੀ ਲੈਸ ਲਾ ਕੇ ਇਸ ਤਰ੍ਹਾਂ ਨਾਲ ਤਾਂ ਘੇਰਾ ਡਿਜ਼ਾਈਨ ਹੋ ਗਿਆ, ਨਾਲੇ ਆਪਣੇ ਉੱਪਰ ਕਲੀਆਂ ਪੈ ਗਈਆਂ। ਦੇਖ ਸਕਦੇ ਹੋ ਤੁਸੀਂ, ਆਪਾਂ ਨੇੜੇ ਤੋਂ ਦਿਖਾ ਦਿੰਦੇ ਹਾਂ ਤੁਹਾਨੂੰ। ਆ ਦੇਖੋ ਜੀ, ਇਸ ਤਰ੍ਹਾਂ ਦਾ ਆਪਣਾ ਡਿਜ਼ਾਈਨ ਬਣ ਕੇ ਤਿਆਰ ਹੋ ਗਿਆ ਸੂਟ ਦਾ। ਸਿੰਪਲ ਜਿਹੇ ਸੂਟ ਨੂੰ ਆਪਾਂ ਇਸ ਤਰ੍ਹਾਂ ਵੀਹ ਕੁ ਰੁਪਈਆਂ ਦੀ ਲੈਸ ਲਾ ਕੇ ਡਿਜ਼ਾਈਨ ਕਰ ਸਕਦੇ ਹਾਂ। ਮੇਰੀ ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਦੂਸਰਾ ਚੈਨਲ ਆਪਣਾ ਜਸਪ੍ਰੀਤ ਮਲਟੀ ਕੁਕਿੰਗ, ਉਹਨੂੰ ਵੀ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਪੂਰਾ ਦੇਖਿਆ ਕਰੋ, ਫੇਰ ਹੀ ਆਪਾਂ ਨੂੰ ਡਿਜ਼ਾਈਨ ਦੀ ਸਮਝ ਲੱਗਦੀ ਜੀ। ਠੀਕ ਹੈ, ਇਸ ਤਰ੍ਹਾਂ ਦਾ ਆਪਣਾ ਡਿਜ਼ਾਈਨ ਬਣ ਕੇ ਤਿਆਰ ਹੋ ਗਿਆ। ਹੁਣ ਅੱਗੇ ਆਪਾਂ ਸੋਹਣੇ ਸੋਹਣੇ ਡਿਜ਼ਾਈਨ ਲੈ ਕੇ ਆਵਾਂਗੇ ਤੇ ਵੀਡੀਓ ਨੂੰ ਧਿਆਨ ਨਾਲ ਦੇਖਿਓ ਜੀ। ਠੀਕ ਆ, ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।